ਬੱਬੂ ਮਾਨ ਨੇ ਕੈਨੇਡਾ ਦੇ ਵਿੱਚ ਸ਼ੋਅ ਦੌਰਾਨ ਹੁਣ ਇਹ ਗੱਲ ਆਖੀ ਹੈ ਕਿ ਮੀਡੀਆ ਟ੍ਰਾਇਲ ਨਾ ਕਰੋ, ਪਰ ਦੇਖਿਆ ਜਾਂਦਾ ਕਹਿੰਦੇ ਕਿ ਮੈਨੂੰ ਛੇ ਮਹੀਨੇ ਭੁਗਤਣਾ ਪਿਆ ਸੀ, ਕਿਸੇ ਦੀ ਗਲਤੀ, ਕਿਸੇ ਦੀ ਲੜਾਈ, ਪਰ ਭੁਗਤਣਾ ਸਾਨੂੰ ਪਿਆ।
ਜਿਹੜੇ ਦੋਸ਼ੀ ਸੀ ਉਹਨਾਂ ਨੇ ਇੱਕ ਤਾਂ ਉਹਦਾ ਐਨਕਾਊਂਟਰ ਹੋ ਗਿਆ ਸੀ, ਜਿਹੜਾ ਜੂਪਾ ਸੀਗਾ ਅੰਮ੍ਰਿਤਸਰ ਦਾ, ਜਿਹੜਾ ਬਾਕੀ ਇੱਕ ਦੋ ਹੋਰ ਸੀ ਜਿਹੜਾ ਅਰੈਸਟ ਕਰ ਲਏ ਸੀ, ਇੱਕ ਦੋ ਜਿਹੜੇ ਭੱਜੇ ਸੀ ਉਹ ਫਰਾਰ ਵੀ ਨੇ, ਦੋ ਚਾਰ ਜੋ ਵੀ ਉਹਨਾਂ ਇਨਸਾਫ ਦੀ ਮੰਗ ਕਰਦੇ ਪਏ ਨੇ ਇਸ ਟਾਈਮ। ਪਰ ਬੱਬੂ ਮਾਨ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਸੀਗਾ, ਨਾ ਮਨਕੀਰਤ ਔਲਖ ਦਾ।
ਤੁਸੀਂ ਤਾਂ ਬੱਬੂ ਮਾਨ ਦੇ ਫੈਨ ਹੋ, ਪਰ ਲੋਕਾਂ ਨੇ ਤਾਂ ਇਹ ਕਹਿਣਾ ਕਿ ਸਿੱਧੂ ਮੂਸੇਵਾਲੇ ਦੇ ਫੈਨ ਨੇ, ਤੁਸੀਂ ਉਹਨਾਂ ਦੇ ਪੱਖ ਦੀ ਗੱਲ ਕਰ ਰਹੇ ਹੋ।
ਮੈਂ ਲਾਈਕ ਬੱਬੂ ਮਾਨ ਨੂੰ ਕਰਦਾ, ਗਾਣੇ ਉਹਨਾਂ ਦੇ ਵੀ ਸੁਣਦਾ ਸੀ, ਕੱਟੜ ਫੈਨ ਆਪਾਂ ਸ਼ੁਰੂ ਤੋਂ ਬਚਪਨ ਤੋਂ ਆਪਾਂ ਰਹੇ ਆ। ਇਹ ਨਹੀਂ ਛਿਆਨਵੇਂ ਦੀ ਗੱਲ ਕਰੀਏ, ਛਿਆਨਵੇਂ ਤੋਂ ਅੱਜ ਤੱਕ ਗਾਣੇ ਸੁਣਦੇ ਆਏ ਉਹਨਾਂ ਦੇ ਬੱਬੂ ਮਾਨ ਦੇ, ਪਰ ਉਹਦੇ ਨਾਲ ਖੜੇ ਆ, ਜਿੱਥੇ ਵੀ ਉਹਦਾ ਸ਼ੋਅ ਹੁੰਦਾ ਆਪਾਂ ਪਹੁੰਚਦੇ ਆ। ਵੀ ਬੱਬੂ ਮਾਨ ਦੀ ਰਹੀ ਗੱਲ ਵੀਰੇ, ਬੱਬੂ ਮਾਨ ਦੇ ਦੇਖੋ ਇੱਕ ਬ੍ਰਾਂਡ ਬਣ ਚੁੱਕਿਆ, ਉਹ ਬ੍ਰਾਂਡ ਹੀ ਹੈ, ਉਹਨੂੰ ਕੋਈ ਹਿਲਾ ਨਹੀਂ ਸਕਦਾ। ਜਿਹੜਾ ਉਹਦਾ ਰੁਤਬਾ ਏ, ਉਹਦਾ ਨਾਂ ਏ, ਉਹ ਕੋਈ ਲੈ ਨਹੀਂ ਸਕਦਾ। ਹਾਂ, ਰਹੀ ਸਿੱਧੂ ਮੂਸੇਵਾਲੇ ਦੀ ਗੱਲ ਬਾਈ, ਉਹਦਾ ਵੀ ਨਾਂ ਨਹੀਂ ਲੈ ਸਕਦਾ। ਜਿਹੜਾ ਉਹਨੇ ਨਾਂ ਬਣਾਇਆ ਸੀ ਅਠਾਈ ਸਾਲਾਂ ਦੀ ਏਜ 'ਚ, ਉਹ ਕੋਈ ਵੀ ਨਹੀਂ ਬਣਾ ਸਕਦਾ।
ਕੈਨੇਡਾ ਸ਼ੋਅ ਦੌਰਾਨ ਬੱਬੂ ਮਾਨ ਨੇ ਹੁਣ ਤੋੜੀ ਚੁੱਪੀ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਹੁਣ ਕੈਨੇਡਾ ਦੇ ਵਿੱਚ ਬੱਬੂ ਮਾਨ ਨੇ ਬਿਨਾਂ ਨਾਂ ਲਿੱਤੇ ਹੀ ਆਪਣੀ ਚੁੱਪੀ ਤੋੜੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਕਾਫੀ ਮਹੀਨੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ ਬੱਬੂ ਮਾਨ ਨੂੰ। ਸੋ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਬੱਬੂ ਮਾਨ ਦੇ ਕੱਟੜ ਫੈਨ ਸਿਮਰਨਜੀਤ ਸਿੰਘ ਮਾਨ ਜੀ ਮੌਜੂਦ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ, ਕਿਉਂਕਿ ਬੱਬੂ ਮਾਨ ਅਕਸਰ ਹੀ ਦੇਖਿਆ ਜਾਂਦਾ ਹੈ ਕਦੇ ਵੀ ਕਿਸੇ ਦੇ ਬਾਰੇ ਕੋਈ ਫਾਲਤੂ ਗੱਲ ਨਹੀਂ ਕਰਦੇ, ਪਰ ਜਿਹੜੇ ਫੈਨ ਨੇ ਉਹ ਅਕਸਰ ਹੀ ਇੱਕ ਦੂਜੇ ਨੂੰ ਬੋਲ ਮਾਰਦੇ ਨੇ, ਟਾਰਗੇਟ ਕਰਦੇ ਨੇ। ਸੋ ਸਵਾਗਤ ਕਰਦੇ ਹਾਂ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਜੀ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਹੁਣ ਬੱਬੂ ਮਾਨ ਨੇ ਕੈਨੇਡਾ ਦੇ ਵਿੱਚ ਸ਼ੋਅ ਦੌਰਾਨ ਹੁਣ ਇਹ ਗੱਲ ਆਖੀ ਹੈ ਕਿ ਮੀਡੀਆ ਟ੍ਰਾਇਲ ਨਾ ਕਰੋ, ਪਰ ਦੇਖਿਆ ਜਾਂਦਾ ਕਹਿੰਦੇ ਕਿ ਮੈਨੂੰ ਛੇ ਮਹੀਨੇ ਭੁਗਤਣਾ ਪਿਆ ਸੀ, ਕਿਸੇ ਦੀ ਗਲਤੀ, ਕਿਸੇ ਦੀ ਲੜਾਈ, ਪਰ ਭੁਗਤਣਾ ਸਾਨੂੰ ਪਿਆ। ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਅਖੰਡ ਲੋਕ ਤੇ, ਸਵਾਗਤ ਹੈ ਜੀ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਤੇ ਜੇ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਤੇ ਉਹਨਾਂ ਦਾ ਨਾ ਇੱਕ ਮਰਡਰ ਹੋ ਗਿਆ ਸੀ ਦੋ ਹਜ਼ਾਰ ਬਾਈ ਦੇ ਬਾਈ ਚ ਮਰਡਰ ਹੋ ਗਿਆ ਸੀਗਾ। ਉਹ ਤੋਂ ਬਾਅਦ ਉਹਨਾਂ ਦਾ ਪਰਿਵਾਰ, ਦੋ ਚਾਰ ਸਿੰਗਰ ਵੀ ਮਿੱਤ ਜੋੜ ਦਿੱਤੇ ਗਏ ਸੀਗੇ। ਉਹਨਾਂ ਦਾ ਪਰਿਵਾਰ ਅੱਜ ਧੱਕੇ ਖਾਂਦਾ ਫਿਰਦਾ ਸੀ, ਉਹਨੂੰ ਇਨਸਾਫ ਦੀ ਇਨਸਾਫ ਲਈ ਮੰਗ ਕਰਦੇ ਸੀਗੇ, ਪਰ ਉਹਨੂੰ ਇਨਸਾਫ ਨਹੀਂ ਮਿਲਿਆ ਸੀ। ਅੱਜ ਮੇਰੇ ਹਿਸਾਬ ਨਾਲ ਤਿੰਨ ਤਿੰਨ ਸਾਲ ਹੋ ਗਏ ਉਸ ਗੱਲ ਨੂੰ। ਪਰ ਉਹਦੇ ਵਿੱਚ ਬੱਬੂ ਮਾਨ ਜਾਂ ਮਨਕੀਰਤ ਔਲਖ ਦੇ ਤਾਰਾਂ ਜੋੜ ਦਿੱਤੀਆਂ ਕਿ ਇਹਨਾਂ ਦਾ ਵਿੱਚ ਹੱਥ ਹੈ, ਪਰ ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਜਿਹੜੇ ਦੋਸ਼ੀ ਸੀ ਉਹਨਾਂ ਨੇ ਇੱਕ ਤਾਂ ਉਹਦਾ ਐਨਕਾਊਂਟਰ ਹੋ ਗਿਆ ਸੀ, ਜਿਹੜਾ ਜੂਪਾ ਸੀਗਾ ਅੰਮ੍ਰਿਤਸਰ ਦਾ, ਜਿਹੜਾ ਬਾਕੀ ਇੱਕ ਦੋ ਹੋਰ ਸੀ ਜਿਹੜਾ ਅਰੈਸਟ ਕਰ ਲਏ ਸੀ, ਇੱਕ ਦੋ ਜਿਹੜੇ ਭੱਜੇ ਸੀ ਉਹ ਫਰਾਰ ਵੀ ਨੇ, ਦੋ ਚਾਰ ਜੋ ਵੀ ਉਹਨਾਂ ਇਨਸਾਫ ਦੀ ਮੰਗ ਕਰਦੇ ਪਏ ਨੇ ਇਸ ਟਾਈਮ। ਪਰ ਬੱਬੂ ਮਾਨ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਸੀਗਾ, ਨਾ ਮਨਕੀਰਤ ਔਲਖ ਦਾ।
ਠੀਕ ਹੈ ਜੀ।
ਪਰ ਪਰ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਵੀ ਚੱਕੇ, ਬ- ਯਾਨੀ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਵੀ ਇਹ ਕਈ ਵਾਰੀ ਉਹਨਾਂ ਨੂੰ ਟਾਰਗੇਟ ਕਰਦੇ ਰਹਿੰਦੇ ਨੇ। ਹੁਣ ਗੀਤ ਦੇ ਵਿੱਚ ਵੀ ਉਹਨਾਂ ਦਾ ਜਿੱਦਾਂ ਯਾਨੀ ਬਿਨਾਂ ਨਾਂ ਲਏ ਕੋਈ ਯਾਨੀ ਗੱਲਾਂ ਹੁੰਦੀਆਂ ਨੇ, ਯਾਨੀ ਫੈਨ ਵੀ ਇੱਕ ਦੂਜੇ ਨੂੰ ਬੋਲਦੇ ਰਹਿੰਦੇ ਨੇ।
ਬਾਈ ਦੇਖੋ, ਫੈਨ ਦੀ ਗੱਲ ਕਰੀਏ ਆਪਾਂ, ਦੋਨਾਂ ਪਾਸੇ ਦਾ ਪੱਖ ਸੁਣਨਾ ਜ਼ਰੂਰੀ ਹੈ। ਆਪਾਂ ਇੱਕ ਪਾਸੇ ਹਰ ਇੱਕ ਦੂਜੇ ਦਾ ਕਮੈਂਟ ਦੇਖ ਕੇ ਕਮੈਂਟ ਕਰਨਾ ਸ਼ੁਰੂ ਕਰ ਦਿੰਦੇ ਵੀ ਨਹੀਂ ਬੱਬੂ ਮਾਨ ਨੇ ਮਾੜਾ ਕੀਤਾ। ਬੱਬੂ ਮਾਨ ਨੇ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਕਿਸੇ ਨੂੰ ਮਾੜਾ ਬੋਲਦਾ ਉਹ ਬੰਦਾ, ਨਾ ਹੀ ਕਿਸੇ ਦਾ ਉਹ ਗਲਤ ਕਰਦਾ। ਹਰ ਇੱਕ ਦੀ ਮਦਦ ਕਰਦਾ, ਹਰ ਇੱਕ ਦੇ ਲਈ ਮਸੀਹਾ ਬਣ ਕੇ ਖੜਦਾ ਉਹ। ਕਿਸੇ ਦੀ ਵੀ ਘਰ ਕੋਈ ਪ੍ਰੋਬਲਮ ਤਾਂ ਨਾਲ ਖੜਦਾ। ਰਹੀ ਮੂਸੇ ਬਾਈ ਦੀ ਬਾਈ ਦੀ ਗੱਲ, ਜਿਹੜੀ ਇਸ ਦੁਨੀਆ 'ਚ ਨਹੀਂ, ਉਹ ਵੀ ਹਰ ਕਿਸੇ ਦੇ ਨਾਲ ਖੜਦਾ ਸੀ। ਇਹਨਾਂ ਦਾ ਕੋਈ- ਅਮ, ਅ, ਮਾਨ ਸਾਹਿਬ ਦਾ ਕੋਈ ਦੋਸ਼ ਨਹੀਂ ਸੀਗਾ। ਜਿਹੜੇ ਕਮੈਂਟਬਾਜ਼ੀ ਕਰਦੇ ਨੇ ਜਾਂ ਮੀਡੀਆ ਟ੍ਰਾਇਲ, ਐਦਾਂ ਦਾ ਕੋਈ ਐਦਾਂ ਦੀ ਕੋਈ ਗੱਲਬਾਤ ਨਹੀਂ ਕਿ ਬੱਬੂ ਮਾਨ ਦਾ ਆਹ ਕਰਦਾ, ਉਹ ਕਰਦਾ। ਬੱਬੂ ਮਾਨ ਤਾਂ ਹਰ ਇੱਕ ਬੰਦੇ ਲਈ ਹਮੇਸ਼ਾ ਨਾਲ ਖੜਦੇ ਨੇ, ਮਤਲਬ ਇਹ ਕਹਿ ਸਕਦੇ ਆ।
ਪਰ ਤੁਹਾਨੂੰ ਨਹੀਂ ਲੱਗਦਾ ਜਿੱਦਾਂ ਹੁਣ ਤੁਸੀਂ ਤੁਸੀਂ ਤਾਂ ਬੱਬੂ ਮਾਨ ਦੇ ਫੈਨ ਹੋ, ਪਰ ਲੋਕਾਂ ਨੇ ਤਾਂ ਇਹ ਕਹਿਣਾ ਕਿ ਸਿੱਧੂ ਮੂਸੇਵਾਲੇ ਦੇ ਫੈਨ ਨੇ, ਤੁਸੀਂ ਉਹਨਾਂ ਦੇ ਪੱਖ ਦੀ ਗੱਲ ਕਰ ਰਹੇ ਹੋ?
ਨਹੀਂ ਨਹੀਂ ਬਾਈ, ਮੈਂ ਸਿੱਧੂ ਬਾਈ ਮੂਸੇਵਾਲੇ ਦੀ ਵੀ ਗੱਲ ਕਰਦਾ, ਮੈਂ ਉਹਨਾਂ ਦੇ ਵੀ Song ਸੁਣਦਾ ਸੀ। ਇਹ ਨਹੀਂ ਕਿ ਬਾਈ ਦਾ ਮੈਂ ਬੱਬੂ ਮਾਨ ਦਾ ਕੱਟੜ ਫੈਨ ਹੈ, ਮੇਰਾ ਕੋਈ ਉਹ ਦੁਸ਼ਮਣ ਥੋੜੀ ਸੀ ਕੋਈ ਬਾਈ। ਉਹਨਾਂ ਦੇ ਵੀ ਮੈਂ ਗਾਣੇ ਸੁਣਦਾ, ਮੈਂ ਲਾਈਕ ਬੱਬੂ ਮਾਨ ਨੂੰ ਕਰਦਾ, ਗਾਣੇ ਉਹਨਾਂ ਦੇ ਵੀ ਸੁਣਦਾ ਸੀ। ਕੱਟੜ ਫੈਨ ਆਪਾਂ ਸ਼ੁਰੂ ਤੋਂ ਬਚਪਨ ਤੋਂ ਆਪਾਂ ਰਹੇ ਆ। ਇਹ ਨਹੀਂ ਛਿਆਨਵੇਂ ਦੀ ਗੱਲ ਕਰੀਏ, ਛਿਆਨਵੇਂ ਤੋਂ ਅੱਜ ਤੱਕ ਗਾਣੇ ਸੁਣਦੇ ਆਏ ਉਹਨਾਂ ਦੇ ਬੱਬੂ ਮਾਨ ਦੇ, ਪਰ ਉਹਦੇ ਨਾਲ ਖੜੇ ਆ। ਜਿੱਥੇ ਵੀ ਉਹਦਾ ਸ਼ੋਅ ਹੁੰਦਾ ਆਪਾਂ ਪਹੁੰਚਦੇ ਆ, ਕਿਤੇ ਵੀ ਹੋਵੇ। ਮੈਂ ਉਹਨਾਂ ਦਾ ਹਰ ਸ਼ੋਅ ਕਦੇ ਮਿਸ ਨਹੀਂ ਕੀਤਾ, ਮੈਂ ਨਾਲ ਜਾਂਦਾ ਉਹਨਾਂ ਦੇ, ਮਤਲਬ ਕਿਤੇ ਵੀ ਸ਼ੋਅ ਦੇਖਣ ਲਈ ਮੈਂ ਨਾਲ ਜਾਂਦਾ ਉੱਥੇ ਸ਼ੋਅ ਦੇਖਣ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਬੱਬੂ ਮਾਨ ਜੀ ਵੈਸੇ ਤਾਂ ਕਦੇ ਕਿਸੇ ਨੂੰ ਬੋਲਦੇ ਨਹੀਂ ਛੇਤੀ ਛੇਤੀ, ਪਰ ਉਹਨਾਂ ਨੂੰ ਇੰਨੇ ਸਮੇਂ ਬਾਅਦ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਲੜਾਈ ਕਿਸੇ ਦੀ ਤੇ ਭੁਗਤਣਾ ਕਿਸੇ ਨੂੰ ਪਿਆ, ਯਾਨੀ ਛੇ ਮਹੀਨੇ ਕਹਿੰਦੇ ਸਾਨੂੰ ਆਪਣੀ ਸ਼ਰੀਫੀ ਦਾ ਸਬੂਤ ਦੇਣਾ ਪਿਆ।
ਬਿਲਕੁਲ ਉਹ ਗੱਲ ਸੱਚ ਹੈ। ਬਾਈ ਨੂੰ ਛੇ ਮਹੀਨੇ ਉਸ ਕੇਸ ਦੇ ਲਈ ਛੇ ਮਹੀਨੇ ਧੱਕੇ ਖਾਣੇ ਪਏ ਕੋਰਟਾਂ 'ਚ, ਕਚਹਿਰੀਆਂ 'ਚ, ਯਾਨੀ ਥਾਣਿਆਂ 'ਚ, ਆਪਣੇ ਸਭ ਕੁਝ ਪ੍ਰੂਫ ਲੈ ਕੇ ਸ਼ੋਅ ਕਰਨਾ ਪਿਆ ਵੀ ਮੈਂ ਮੇਰਾ ਉਹ ਤਾਂ ਕੋਈ ਦੋਸ਼ ਹੀ ਨਹੀਂ ਸੀ, ਨਾ ਬਾਈ ਦਾ ਕੋਈ ਗੱਲਬਾਤ ਸੀ, ਸਿਰਫ ਲੋਕਾਂ ਨੇ ਇੱਕ ਗੱਲ ਚੱਕ ਲਈ ਸੀ, ਇਹਨੇ ਕਰਵਾਇਆ, ਇਹਨੇ ਕਰਾਇਆ, ਪਰ ਐਦਾਂ ਬਾਈ ਦਾ ਕੋਈ ਦੋਸ਼ ਨਹੀਂ ਸੀ। ਬੱਬੂ ਮਾਨ ਦੀ ਗੱਲ ਕਰੀਏ, ਉਹਦਾ ਕੋਈ ਦੋਸ਼ ਨਹੀਂ ਸੀਗਾ ਉਸ ਚੀਜ਼ 'ਚ। ਉਹ ਬਾਈ ਨੇ ਛੇ ਮਹੀਨੇ, ਅੱਠ ਮਹੀਨੇ ਮੈਂ ਕਹਿੰਦਾ ਇਦਾਂ ਹੀ ਖਰਾਬ ਹੋਏ ਨੇ ਉਹਨਾਂ ਦੇ ਇਸ ਚੀਜ਼ ਨੂੰ ਲੈ ਕੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੱਲ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਕਲਾਕਾਰ ਤਾਂ ਜ਼ਿਆਦਾ ਕੁਝ ਬੋਲਦੇ ਵੀ ਨਹੀਂ ਹੈਗੇ, ਪਰ ਉਹਨਾਂ ਦੇ ਫੈਨ ਆਪਸ ਦੇ ਵਿੱਚ ਕਾਫੀ ਯਾਨੀ ਬੋਲਦੇ ਰਹਿੰਦੇ, ਖਾਸ ਕਰਕੇ ਕੱਟੜ ਫੈਨ ਬੱਬੂ ਮਾਨ ਜੀ ਦੇ ਤੇ ਸਿੱਧੂ ਮੂਸੇਵਾਲੇ ਦੇ ਆਪਸ ਦੇ ਵਿੱਚ ਕਾਫੀ ਯਾਨੀ ਸੋਸ਼ਲ ਮੀਡੀਆ ਤੇ ਜਿੱਦਦੇ ਰਹਿੰਦੇ ਨੇ।
ਬਾਈ ਦੇਖੋ, ਨਾ ਤਾਂ ਕਦੇ ਸਿੱਧੂ ਮੂਸੇ ਬਾਈ ਨੇ ਗੱਲ ਕੀਤੀ ਹੈ ਕਿ ਤੁਸੀਂ ਮੇਰੇ ਫੈਨ ਹੋ ਜਾਂ ਬੱਬੂ ਮਾਨ ਨਾਲ ਲੜਾਓ, ਜਾਂ ਬੱਬੂ ਮਾਨ ਨੇ ਕਦੇ ਇਹ ਨਹੀਂ ਕਿਹਾ ਤੁਸੀਂ ਉਹਨੂੰ ਗਾਲਾਂ ਕੱਢੋ। ਬਾਈ ਲੋਕ ਆਪਸ 'ਚ ਹੀ ਗਾਲਾਂਬਾਜ਼ੀ ਕੱਢਦੇ ਰਹਿੰਦੇ ਨੇ, ਕਦੇ ਸਿੰਗਰ ਇੱਕ ਦੂਜੇ ਨੂੰ ਟਾਰਗੇਟ ਨਹੀਂ ਕਰਦਾ ਵੀ ਤੁਸੀਂ ਉਹ- ਉਹਨੂੰ ਗਾਲਾਂ ਕੱਢੋ ਜਾਂ ਉਹਨੂੰ, ਕਦੇ ਕੋਈ ਸਿੰਗਰ ਨਹੀਂ ਕਰਦਾ। ਮੈਂ ਬੱਬੂ ਮਾਨ ਦੀ ਨਹੀਂ ਗੱਲ ਕਰਦਾ, ਸਾਰੇ ਸਿੰਗਰਾਂ ਦੀ ਗੱਲ ਕਰਦਾ। ਕਦੇ ਵੀ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਉਹਦੀ ਸਪੋਰਟ ਕਰੋ, ਉਹਨੂੰ ਗਾਲਾਂ ਕੱਢੋ, ਉਹਨੂੰ ਐਦਾਂ ਕਦੇ ਕੁਝ ਨਹੀਂ ਕਹਿੰਦੇ ਬਾਈ ਉਹ ਜੇ ਗੱਲ ਕਰੀਏ।
ਵੀ ਬੱਬੂ ਮਾਨ ਦੀ ਰਹੀ ਗੱਲ ਵੀਰੇ, ਬੱਬੂ ਮਾਨ ਦੇ ਦੇਖੋ ਇੱਕ ਬ੍ਰਾਂਡ ਬਣ ਚੁੱਕਿਆ, ਉਹ ਬ੍ਰਾਂਡ ਹੀ ਹੈ, ਉਹਨੂੰ ਕੋਈ ਹਿਲਾ ਨਹੀਂ ਸਕਦਾ। ਜਿਹੜਾ ਉਹਦਾ ਰੁਤਬਾ ਏ, ਉਹਦਾ ਨਾਂ ਏ, ਉਹ ਕੋਈ ਲੈ ਨਹੀਂ ਸਕਦਾ। ਹਾਂ, ਰਹੀ ਸਿੱਧੂ ਮੂਸੇਵਾਲੇ ਦੀ ਗੱਲ ਬਾਈ, ਉਹਦਾ ਵੀ ਨਾਂ ਨਹੀਂ ਲੈ ਸਕਦਾ। ਜਿਹੜਾ ਉਹਨੇ ਨਾਂ ਬਣਾਇਆ ਸੀ ਅਠਾਈ ਸਾਲਾਂ ਦੀ ਏਜ 'ਚ, ਉਹ ਕੋਈ ਵੀ ਨਹੀਂ ਬਣਾ ਸਕਦਾ। ਪਰ ਇੱਕ ਬੱਬੂ ਮਾਨ ਦੀ ਗੱਲ ਕਰੀਏ ਵੀਰੇ, ਉਹ ਬੱਬੂ ਮਾਨ ਇੱਕ ਬ੍ਰਾਂਡ ਹੈ, ਉਹਨੂੰ ਕੋਈ ਹਿਲਾ ਨਹੀਂ ਸਕਦਾ। ਸ਼ੁਰੂ ਤੋਂ ਉਹਦੇ Song ਸੁਣਦੇ ਆਏ ਆ, ਅੱਜ ਵੀ ਸੁਣਦੇ ਆ, ਪਰ ਉਹਦੇ ਸੌਂਗਾਂ 'ਚ ਕਹਿ ਸਕਦੇ ਜਿਹੜੇ Song ਹੈ ਨਾ, ਤਾਂ ਮੀਨਿੰਗ ਪਤਾ ਲੱਗਦਾ ਵੀ ਬੋਲ ਕੀ ਰਿਹਾ ਉਹ ਬੰਦਾ। ਹਰ ਹੀ ਗੱਲ ਗੱਲ ਉਹਦੀ 'ਚ Song 'ਚ ਮੀਨਿੰਗ ਦਾ ਪਤਾ ਲੱਗਦਾ ਵੀ ਕਹਿ ਕੀ ਰਿਹਾ ਉਹ ਹਰ ਗਾਣੇ 'ਚ।
ਅੱਛਾ, ਕੱਟੜ ਫੈਨ ਦੀ ਅਗਰ ਗੱਲ ਕਰੀਏ, ਉਹਦੇ ਵਿੱਚ ਸਿਰਫ ਬੱਬੂ ਮਾਨ ਦਾ ਹੀ ਨਾਮ ਆਉਂਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੱਟੜ ਫੈਨ ਕਿਸ ਤਰ੍ਹਾਂ ਦੇ ਹੁੰਦੇ ਨੇ? ਜਿੱਦਾਂ ਤੁਸੀਂ ਵੀ ਉਹਨਾਂ ਦੇ ਨਾਲ ਕੱਟੜ ਫੈਨ ਹੋ, ਜੁੜੇ ਹੋਏ ਹੋ, ਬਹੁਤ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਬੱਬੂ ਮਾਨ ਦੀ ਖਾਸ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ ਕਿ ਜਿਹਨਾਂ ਦੇ ਤੁਸੀਂ ਫੈਨ ਹੋ?
ਬਈ ਬੱਬੂ ਮਾਨ ਦੀ ਹ- ਮੈਂ ਇੱਕ ਚੀਜ਼ ਨਹੀਂ ਕਹਾਂ, ਸਾਰੀਆਂ ਚੀਜ਼ਾਂ ਉਹਦੀਆਂ ਵਧੀਆ ਨੇ। ਹਰ ਚੀਜ਼ ਦੀ ਗੱਲ ਕਰੀਏ, ਗਾਣਿਆਂ ਨੂੰ ਲੈ ਕੇ ਕਰੀਏ ਜਾਂ ਲੱਚਰਤਾ ਨੂੰ ਲੈ ਕੇ ਕਰੀਏ, ਲੋਕ ਦੇਖੋ ਹਰ ਹੀ ਗਾਣੇ 'ਚ ਕੋਈ ਨਾ ਇਦਾਂ ਦਾ ਨੰਗਪਣਾ, ਪਰ ਉਹਦੇ ਬਾਈ ਦੇ ਗਾਣਿਆਂ 'ਚ ਕਦੇ ਨੰਗਪਣਾ ਨਹੀਂ ਮੈਂ ਦੇਖਿਆ, ਨਾ ਹੀ ਕਦੇ ਉਹਦੀ ਫਿਲਮਾਂ 'ਚ ਇਦਾਂ ਦਾ ਦੇਖਿਆ, ਨਾ ਹੀ ਕਦੇ ਫੁਕਰਪੰਤੀ ਦੇਖੀ ਮੈਂ ਕਦੇ ਵੀ। ਜਦ ਕਦੇ ਵੀ ਮਿਲੀਏ ਬਾਈ ਨੂੰ, ਹੱਸ ਕੇ ਮਿਲਦੇ ਨੇ। ਕਦੇ ਸ਼ੋਅ ਦੌਰਾਨ ਜਾਂ ਕਦੇ ਚੰਡੀਗੜ੍ਹ ਜਾਂ ਮੋਹਾਲੀ ਜਾਂ ਮੈਂ ਬੰਬੇ ਮਿਲਿਆ ਸੀ ਬਾਈ ਨੂੰ, ਦੋ ਵਾਰ ਮਿਲੇ, ਹੱਸ ਕੇ ਮਿਲੇ ਬਾਈ ਮੈਨੂੰ। ਐਵੇਂ ਤੁਹਾਨੂੰ ਝੂਠ ਕਹਿਦਾ ਕਿ ਉਰੇ ਦੀ ਗੱਲ, ਮੈਂ ਬੰਬੇ ਵੀ ਮਿਲਿਆ ਉਹਨਾਂ ਨੂੰ, ਮੈਂ ਬੰਬੇ ਆਪਣੇ ਪਰਸਨਲ ਕੰਮ ਲਈ ਉੱਥੇ ਮਿਲਿਆ ਸੀਗਾ। ਪਰ ਉਹ ਵਧੀਆ ਨੇ, ਹੱਸ ਕੇ ਮਿਲਦੇ ਨੇ। ਉਹਨਾਂ ਦੇ ਮਰ- ਹਰ ਚੀਜ਼ ਲਈ ਬੰਦੇ ਦੀ ਉਹ ਨਾਲ ਖੜਦੇ ਨੇ, ਕਿਸੇ ਦੀ ਹੈਲਪ ਦੀ ਲੋੜ ਹੋਵੇ ਨਾਲ ਖੜਦੇ ਨੇ। ਮਤਲਬ ਇਹ ਕਹਿ ਸਕਦੇ ਆ, ਕੋਈ ਆਪਣਾ ਦੁੱਖ ਦੱਸੇ ਉਹਨੇ ਨਾਲ ਖੜਦੇ ਮਸੀਹਾ ਬਣ ਕੇ। ਕਿਸੇ ਨੂੰ ਪੈਸੇ ਧੇਲੇ ਲੋੜ ਤਾਂ ਵੀ ਦੇ ਦਿੰਦੇ ਨੇ ਬਾਈ। ਕੋਈ ਵੀ ਬੰਦਾ ਹੋਵੇ, ਮਤਲਬ ਉਹਦੇ ਦਰ ਤੋਂ ਕੋਈ ਬੰਦਾ ਖਾਲੀ ਨਹੀਂ ਮੁੜੂਗਾ ਕਿਸੇ ਚੀਜ਼ ਲਈ ਵੀ, ਇਹ ਕਹਿ ਸਕਦਾ ਮੈਂ। ਬਾਕੀ ਮੈਂ ਦੁਬਾਰਾ ਫੇਰ ਰਿਪੀਟ ਕਰਾਂ ਕਿ ਬੱਬੂ ਮਾਨ ਕੋਈ ਬਣ ਨਹੀਂ ਸਕਦਾ, ਨਾ ਅੱਜ ਤੱਕ ਕੋਈ ਬਣਿਆ। ਜਿੰਨੇ ਮਰਜ਼ੀ ਸਿੰਗਰ ਉੱਠ ਲੈਣ, ਪਰ ਉਹ ਇੱਕ ਬ੍ਰਾਂਡ ਹੈ, ਉਹ ਕਦੇ ਵੀ ਉਹਨੂੰ ਕੋਈ ਉਹ ਨਹੀਂ ਕਰ ਹਿਲਾ ਨਹੀਂ ਸਕਦਾ ਉਹਨੂੰ।
ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ, ਸੋ ਧੰਨਵਾਦ ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਸਿਮਰਨਜੀਤ ਸਿੰਘ ਮਾਨ, ਬੱਬੂ ਮਾਨ ਦੇ ਕੱਟੜ ਫੈਨ, ਜਿਹੜੇ ਕਹਿੰਦੇ ਨੇ ਕਿ ਅਕਸਰ ਹੀ ਮੈਂ ਬੱਬੂ ਮਾਨ ਨੂੰ ਸੁਣਦਾ ਹਾਂ ਤੇ ਉਹਨਾਂ ਦਾ ਯਾਨੀ ਗੀਤ ਨੇ ਜਿਹੜੇ ਸਦਾ ਬਹਾਰ ਨੇ ਔਰ ਬੱਬੂ ਮਾਨ ਜੀ ਵਰਗਾ ਕੋਈ ਹੋ ਵੀ ਨਹੀਂ ਸਕਦਾ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਚਾਹੇ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਹਰ ਇੱਕ ਥਾਂ ਤੇ ਹਰ ਕੋਈ ਸ਼ਖਸ ਬਹੁਤ ਚੰਗਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੇ ਵੀ ਇੰਨੀ ਘੱਟ ਉਮਰ ਦੇ ਵਿੱਚ ਜੋ ਸ਼- ਨਾਮ ਬਣਾਇਆ, ਸ਼ਾਇਦ ਕੋਈ ਬਣਾ ਨਾ ਸਕੇ। ਔਰ ਆਪਾਂ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਅੱਜ ਵੀ ਐਦਾਂ ਦੇ ਨੇ ਜਿਹੜੇ ਆਪਸੀ, ਚਾਹੇ ਸਿੱਧੂ ਮੂਸੇਵਾਲੇ ਦੇ ਫੈਨਸ ਦੀ ਗੱਲ ਕਰ ਲਈ ਜਾਂ ਬੱਬੂ ਮਾਨ ਦੇ ਫੈਨਸ ਦੀ ਗੱਲ ਕਰ ਲਈ, ਤਾਂ ਆਪਸ ਦੇ ਵਿੱਚ ਕਾਫੀ ਜਿੱਦਦੇ ਨਜ਼ਰ ਆਉਂਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।